ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਵੀਡੀਓ ਲੈ ਕੇ ਆਏ ਜੋ ਵੀਰ ਹਿੰਮਤ ਸੰਧੂ ਸਿੰਗਰ ਨੇ, ਉਹਨਾਂ ਵਰਗੀ ਪੱਗ ਦੀ ਸ਼ੇਪ ਦੀ ਵੀਡੀਓ ਲੈ ਕੇ ਆਏ ਹਾਂ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੂਗੀ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਸਭ ਤੋਂ ਪਹਿਲਾ ਲੜ ਜੋ ਸਿਰ ਦੇ ਵਿਚਕਾਰ ਦੀ ਲਿਆਉਂਦੇ ਹੋਏ ਹਲਕੇ ਹਲਕੇ ਵਲ ਪਾ ਕੇ ਆਪਾਂ ਲਗਾਵਾਂਗੇ। ਔਰ ਇਸ ਤੋਂ ਇਲਾਵਾ ਜੇਕਰ ਪੱਗ ਦੀ ਪੂਣੀ ਅਤੇ ਬੇਸ ਦੀ ਵੀਡੀਓ ਆ ਤੁਸੀਂ ਦੇਖਣੀ ਚਾਹੁੰਦੇ ਹੋ ਤੁਸੀਂ, ਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਉਹ ਵੀ ਵੀਡੀਓ ਦੇਖ ਸਕਦੇ ਹੋ। ਅਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਾਂ ਜੋ ਬਾਟ ਆ ਉਹ ਪਾ ਚੁੱਕੇ ਹਾਂ। ਔਰ ਵੱਟ ਵਾਲੀ ਪੱਗ ਦੇ ਵਿੱਚ ਇੱਕ ਚੀਜ਼ ਜ਼ਰੂਰ ਧਿਆਨ ਦੇ ਵਿੱਚ ਰੱਖਣੀ ਹੈ ਕਿ ਜੋ ਵੱਟ ਪਾਉਣੇ ਆ ਉਹ ਆਪਾਂ ਅੰਦਰਲੀ ਸਾਈਡ ਫਰੰਟ ਤੋਂ ਲੜ ਨਹੀਂ ਮੋੜਾਂਗੇ। ਸੋ ਹਲਕਾ ਜਿਹਾ ਦੱਬ ਕੇ ਹੀ ਵੱਟ ਪੈ ਜਾਣਗੇ ਅਤੇ ਬਾਅਦ ਵਿੱਚ ਲੜ ਤੁਸੀਂ ਲਾਵੋਗੇ। ਇਸ ਤੋਂ ਇਲਾਵਾ ਉਂਗਲਾਂ ਦੀ ਹੈਲਪ ਦੇ ਨਾਲ ਵੀ ਤੁਸੀਂ ਵਲ ਪਾ ਸਕਦੇ ਹੋ। ਅਤੇ ਜੋ ਵੀਰ ਚਾਹੁੰਦੇ ਪੱਗ ਦੀ ਸ਼ੇਪ ਆ ਜੋ ਉਸ ਨੂੰ ਫਲਾਵਟ ਦੇ ਵਿੱਚ ਲਿਆਉਣਾ ਚਾਹੁੰਦੇ ਆ ਅਤੇ ਗੋਲ ਪੱਗ ਬੰਨ੍ਹਣੀ ਚਾਹੁੰਦੇ ਆ, ਉਹ ਜੋ ਕਿ ਲੜ ਲਾਉਣ ਦੇ ਬਾਅਦ ਲੜ ਦਾ ਹੇਠਲਾ ਹਿੱਸਾ ਜੋ ਉਹ ਟਾਈਟ ਰੱਖਿਆ ਕਰਨ ਅਤੇ ਉੱਪਰਲਾ ਪਾਸਾ ਜੋ ਢਿੱਲਾ ਬਾਹਰਲੀ ਸਾਈਡ ਨੂੰ ਫਲਾਵਟ ਦੇ ਵਿੱਚ ਰਹੇਗਾ, ਤਾਂ ਪੱਗ ਦੀ ਵਧੀਆ ਸ਼ੇਪ ਆ ਜੋ ਆਪਾਂ ਬਣਾ ਸਕਦੇ ਹਾਂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੋ ਉੱਪਰਲਾ ਹਿੱਸਾ ਹੈਗਾ ਪੱਗ ਦਾ ਕੱਪੜਾ, ਉੱਪਰਲੀ ਸਾਈਡ ਦਾ ਪੱਲਾ ਜਿਹੜਾ ਉਹ ਆਪਾਂ ਬਾਹਰਲੀ ਸਾਈਡ ਨੂੰ ਹੀ ਰੱਖਾਂਗੇ। ਸੋ ਜਿਸ ਦੇ ਨਾਲ ਪੱਗ ਦੀ ਸ਼ੇਪ ਆ ਜਿਹੜੀ ਉਹ ਬਾਹਰਲੀ ਸਾਈਡ ਨੂੰ ਹੀ ਨਿਕਲ ਕੇ ਆਵੇਗੀ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਪਾਂ ਲੜ ਬਾਹਰਲੀ ਸਾਈਡ ਰੱਖਿਆ ਅਤੇ ਇਸਦੇ ਹੈਲਪ ਦੇ ਨਾਲ ਹੀ ਆਪਾਂ ਜੀ ਪੱਗ 'ਤੇ ਸ਼ੇਪ ਅਤੇ ਵਧੀਆ ਫਲਾਵਟ ਆ ਉਹ ਪੱਗ ਨੂੰ ਦੇ ਸਕਦੇ ਹਾਂ। ਸੋ ਇਸ ਤੋਂ ਬਾਅਦ ਤੁਸੀਂ ਅਗਲਾ ਲੜ ਦੇਖੋਗੇ। ਜੇਕਰ ਪੱਗ ਬੰਨ੍ਹਣ ਦੌਰਾਨ ਤੁਹਾਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ, ਅਸੀਂ ਟਰਾਈ ਕਰਾਂਗੇ ਕਿ ਉਸ ਟੋਪਿਕ ਦੇ ਉੱਤੇ ਜਲਦੀ ਤੋਂ ਜਲਦੀ ਵੀਡੀਓ ਪਾਈਏ। ਇਸ ਤੋਂ ਇਲਾਵਾ ਬਹੁਤ ਸਾਰੇ ਵੀਰ ਮੈਸੇਜ ਕਰਦੇ ਆ ਕਿ ਬਈ ਵੱਖ-ਵੱਖ ਸਿੰਗਰ ਜਿਹੜੇ ਪੱਗ ਬੰਨ੍ਹਦੇ ਆ ਉਹਨਾਂ ਦੀ ਜੋ ਪੱਗ ਦੀ ਸ਼ੇਪ ਆ ਉੱਦਾਂ ਦੀ ਪੱਗ ਦੀ ਵੀਡੀਓ ਪਾਉਣ ਨੂੰ ਸਾਨੂੰ ਕਿਹਾ ਜਾਂਦਾ। ਅਸੀਂ ਟਰਾਈ ਜ਼ਰੂਰ ਕਰਦੇ ਹਾਂ ਕਿ ਉਸ ਟੋਪਿਕ ਦੇ ਉੱਤੇ ਜਿਹੜੀ ਇਹ ਵੀਡੀਓ ਆ ਅਸੀਂ ਪਾਈਏ ਜਲਦੀ ਤੋਂ ਜਲਦੀ। ਅਤੇ ਇੱਕ ਚੀਜ਼ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਹੂਬਹੂ ਉਸ ਤਰ੍ਹਾਂ ਦੀ ਪੱਗ ਤਾਂ ਆਪਾਂ ਨਹੀਂ ਸਜਾ ਸਕਦੇ, ਪਰ ਫਿਰ ਵੀ ਅਸੀਂ ਹੈਲਪ ਕਰਦੇ ਹਾਂ ਕਿ ਸਾਰੇ ਵੀਰਾਂ ਨੂੰ ਉਸ ਤਰ੍ਹਾਂ ਜੋ ਤਰੀਕਾ ਗਾ ਉਹ ਦੱਸ ਸਕੀਏ ਅਤੇ ਉਹ ਵੀ ਵੀਰ ਸੋਹਣੀ ਦਸਤਾਰ ਆ ਜੋ ਸਜਾ ਸਕਣ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਉਹ ਕਿ ਪੱਗ ਬੰਨ੍ਹੀ ਜਾ ਚੁੱਕੀ ਹੈ। ਔਰ ਜੋ ਕਿ ਲਾਸਟ ਲੜ ਆ ਉਹ ਥੋੜ੍ਹਾ ਜਿਹਾ ਟੇਢਾ ਲੱਗੇਗਾ ਅਤੇ ਉਹ ਵੀ ਤੁਸੀਂ ਅੱਗੇ ਦੇਖੋਗੇ।
ਇਸ ਤੋਂ ਇਲਾਵਾ ਹੋਰ ਵੀਡੀਓ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੱਖ-ਵੱਖ ਵੀਡੀਓ, ਬਹੁਤ ਸਾਰੀਆਂ ਵੀਡੀਓ ਤੁਸੀਂ ਸਾਡੇ ਚੈਨਲ ਦੇ ਉੱਤੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਹੋਰ Wattanwalipagg ਦੀਆਂ ਵੀਡੀਓ ਹੋ ਗਈਆਂ, ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਹੋ ਗਈ ਅਤੇ ਪਰਨਾ, ਵੱਖ-ਵੱਖ ਤਰ੍ਹਾਂ ਦੇ ਪਰਨੇ ਬੰਨ੍ਹਣ ਦਾ ਜੋ ਤਰੀਕਾ ਉਹ ਵੀ ਤੁਸੀਂ ਸਾਡੇ ਚੈਨਲ 'ਤੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਇਸ ਵੀਡੀਓ ਦੇ ਵਿੱਚ ਜਿਹੜੀ ਪੱਗ ਬੰਨ੍ਹੀ ਜਾ ਰਹੀ ਹੈ, ਇਸ ਦੀ ਲੈਂਥ 5.25 ਮੀਟਰ ਅਤੇ ਜੋ ਕੱਪੜਾ ਹੈ ਫੁੱਲ ਵੈਲ ਹੈ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਆਪਾਂ ਜੋ ਦਸਤਾਰ ਆ ਉਹ ਸਜਾ ਚੁੱਕੇ ਹਾਂ। ਅਤੇ ਜਿਹੜਾ ਲਾਸਟ ਲੜ ਆ ਉਸ ਦੇ ਵਿੱਚ ਪਹਿਲਾਂ ਥੋੜ੍ਹੇ ਥੋੜ੍ਹੇ ਹਲਕੇ ਅੰਦਰਲੀ ਸਾਈਡ ਦੋਵੇਂ ਪੱਲੇ ਮੋੜਦੇ ਹੋਏ ਔਰ ਹਲਕੇ ਹਲਕੇ ਵਲ ਪਾਵਾਂਗੇ, ਜੋ ਕਿ ਤੁਸੀਂ ਦੇਖ ਰਹੇ ਹੋ। ਇਸ ਦੇ ਬਾਅਦ ਵਿੱਚ ਜੋ ਥੋੜ੍ਹਾ ਜਿਹਾ ਕੰਨੀ ਦੱਬ ਕੇ ਜੋ ਲੜ ਆ ਉਹ ਥੋੜ੍ਹਾ ਜਿਹਾ ਟੇਢਾ ਲੱਗੇਗਾ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਸੋ ਇਸ ਤੋਂ ਬਾਅਦ ਅਖੀਰ ਦੇ ਵਿੱਚ ਜੋ ਕਿ ਆਪਾਂ ਸਭ ਤੋਂ ਪਹਿਲਾ ਲੜ ਲਗਾਇਆ ਸੀ, ਉਸ ਦੇ ਨਾਲ ਸਿਰ ਕਵਰ ਕਰਾਂਗੇ। ਸਿਰ ਕਵਰ ਕਰਨ ਦੇ ਬਾਅਦ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਹੀ ਉਹ ਕਿ ਪੱਗ ਆਪਾਂ ਬੰਨ੍ਹ ਚੁੱਕੇ ਹਾਂ। ਹੋਰ ਵੀਡੀਓ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।